Hi everyone, let's make something. Happy Rakhri everybody. ਇਹ 'ਚ ਆਪਾਂ ਪਲੇਨ ਖੀਰ ਬਣਾਵਾਂਗੇ, ਵਿੱਚ ਕੁਛ ਨਹੀਂ ਪਾਉਣਾ। ਪਹਿਲਾਂ ਬੋਇਲ ਕਰਨਾ ਪਾਣੀ ਵਿੱਚ ਵਾਟਰ। ਫੀਣ ਦੇ ਨਾਲ ਥੋੜ੍ਹਾ ਜਿਹਾ ਸੰਘਣੀ ਹੋ ਜਾਂਦੀ ਖੀਰ ਵਧੀਆ। ਹੁਣ ਆਪਾਂ ਇਹਦੇ ਵਿੱਚ ਸੌਗੀਆਂ ਪਾ ਦਾਂਗੇ। ਹੁਣ ਆਪਣੇ ਕੋਲ ਸ਼ੱਕਰ ਹੈ ਨਹੀਂ, ਆਪਾਂ ਇਹਦੇ ਵਿੱਚ ਬਰਾਊਨ ਸ਼ੂਗਰ ਪਾ ਦੇਵਾਂਗੇ। ਹੁਣ ਆਪਣੀ ਖੀਰ ਤਾਂ ਰੈਡੀ ਹੋ ਗਈ। ਹੁਣ ਆਪਾਂ ਇਹਦੇ ਨਾਲ ਬਣਾਈਏ ਆਪਣੇ ਪੂੜੇ, ਰੈਡੀ ਕਰੀਏ। ਆਟੇ ਦੇ ਵਿੱਚ ਹੁਣ ਆਪਾਂ ਬਰਾਊਨ ਸ਼ੂਗਰ ਪਾ ਲਈ। ਆਪਣੇ ਕੋਲ ਸ਼ੱਕਰ ਹੈ ਨਹੀਂ ਗੀ, ਸ਼ੱਕਰ ਦੀ ਜਗ੍ਹਾ ਬਰਾਊਨ ਸ਼ੂਗਰ। ਹੁਣ ਆਪਾਂ ਇਹ 'ਚ ਪਾਣੀ ਪਾ ਲਵਾਂਗੇ। ਆਪਾਂ ਆਟਾ ਇਹਦਾ ਥੋੜ੍ਹਾ ਜਿਹਾ ਪਤਲਾ ਰੱਖਾਂਗੇ, ਜਿੰਨਾ ਪਤਲੇ ਪਤਲੇ ਬਣਨ। ਜੇ ਆਟਾ ਸੰਘਣਾ ਰੱਖਿਆ ਫਿਰ ਮੋਟੇ ਮੋਟੇ ਬਣਨੇ ਆ। ਆਪਾਂ ਫਰਾਈ ਪੈਨ ਮੀਡੀਅਮ ਹੀਟ ਤੇ ਗਰਮ ਕਰ ਲਿਆ, ਉਹਦੇ ਵਿੱਚ ਸਾਰਾ ਨੂੰ ਗਰੀਸ ਕਰ ਲੈਂਦੇ ਹਾਂ। ਆਪਾਂ ਇਹਨੂੰ ਇਹਦੇ ਵਿੱਚ ਲਾ ਲਿਆ, ਦੂਜਾ ਰੈਡੀ। ਧਿਆਨ ਰੱਖਣਾ ਜਦੋਂ ਇਦਾਂ ਘੁਮਾਉਣਾ, ਨਾਲ ਨਾ ਲੱਗੇ ਫਰਾਈ ਪੈਨ ਦੇ, ਪੋਲਾ ਪੋਲਾ ਜਿਹਾ ਘੁਮਾਉਣਾ, ਕਿਉਂਕਿ ਜੇ ਨਾਲ ਲੱਗ ਗਿਆ ਫਿਰ ਥੱਲੇ ਜੁੜ ਜਾਣਾ। ਬਹੁਤ ਧਿਆਨ ਨਾਲ ਸਲੋ ਸਲੋ ਹੋ ਕੇ, ਜ਼ੋਰ ਲਾ ਕੇ ਨਹੀਂ ਇਹਨੂੰ ਰਗੜਨਾ, ਪੋਲਾ ਪੋਲਾ ਜਿਹਾ ਕਰਨਾ। ਆਪਾਂ ਇਹਨੂੰ ਪੂੜੇ ਦੱਸਦੇ ਹਾਂ। ਗੋਰੇ ਰੋਜ਼ ਸੁੱਤੇ ਉੱਠ ਕੇ ਇੱਦਾਂ ਦਾ ਪੈਨ ਕੇਕ ਬਣਾਉਂਦੇ ਆ। ਆਪਾਂ ਆਟੇ ਦਾ ਬਣਾਇਆ, ਉਹ ਮੈਦੇ ਦਾ ਬਣਾਉਂਦੇ ਆ, ਫਰਕ ਇੰਨਾ ਹੀ ਆ ਇਕੱਲਾ। ਨਹੀਂ ਤਾਂ ਇਹਦਾ ਮਤਲਬ ਗੋਰੇ ਤਾਂ ਰੋਜ਼ ਹੀ ਫਿਰ ਉੱਠ ਕੇ ਮਾਲ ਪੂੜੇ ਖਾਂਦੇ ਆ ਸਵੇਰ ਨੂੰ ਉੱਠ ਕੇ। ਆਪਾਂ ਖੀਰ ਬਣਾ ਲਈਦੀ ਆ, ਉੱਪਰ ਸੀਰਪ ਪਾ ਲਈਦੇ ਆ। ਸੇਮ ਥਿੰਗ ਹੀ ਆ ਫਿਰ। ਇਹਦਾ ਮਤਲਬ ਗੋਰਿਆਂ ਨੂੰ ਵੀ ਆਪਣੇ ਨੂੰ ਪਤਾ ਪੂੜੇ ਬਣਾਉਣ ਦਾ। ਹੁਣ ਆਪਾਂ ਖੀਰ ਬਣਾ ਲਈ। ਖੀਰ ਇਹਦੇ ਨਾਲ ਸੰਘਣੀ ਵਧੀਆ ਰਹਿਣੀ, ਕਿਉਂਕਿ ਬੁਰਕੀ ਲਾਉਣੀ ਸੌਖੀ ਹੋਊਗੀ। ਹੁਣ ਆਪਣੇ ਮਾਲ ਪੂੜੇ ਰੈਡੀ ਹੋ ਗਏ, ਖੀਰ ਰੈਡੀ ਹੋ ਗਈ। ਆਪਾਂ ਇਹਨੂੰ ਦੇਸੀ ਪੈਨ ਕੇਕ ਵੀ ਕਹਿ ਸਕਦੇ ਹਾਂ। ਜੇ ਕਿਸੇ ਨੂੰ ਮੇਰੇ ਪੂੜੇ ਵਧੀਆ ਲੱਗੇ ਤਾਂ ਜ਼ਰੂਰ ਦੱਸਣਾ। ਐਂਡ ਹੈਪੀ ਰੱਖੜੀ ਹੈ ਸਾਰਿਆਂ ਨੂੰ। Comment, like, share, subscribe. Thanks for watching.